ਨਹੀਂ, ਮਨਸੂਰ ਵੀਰ, ਮਨਸੂਰ ਵੀਰ, ਨਹੀਂ, ਨਹੀਂ, ਤੁਹਾਨੂੰ ਖੁਦਾ ਦਾ ਵਾਸਤਾ, ਮੇਰੇ ਵੀਰ ਨੂੰ ਨਾ ਮਾਰੋ, ਮੇਰੇ ਵੀਰ ਨੂੰ ਨਾ ਮਾਰੋ। ਐ ਧਰਤੀ ਦੇ ਖੁਦਾਬੰਦੋ, ਮੇਰੇ ਵੀਰ ਨੇ ਕੋਈ ਕਸੂਰ ਨਹੀਂ ਕੀਤਾ, ਕੋਈ ਕਸੂਰ ਨਹੀਂ ਕੀਤਾ। ਕਾਜੀ ਸਾਹਿਬ, ਇਸ ਦਾ ਕੋਈ ਕਸੂਰ ਨਹੀਂ। ਐ ਸ਼ਰ੍ਹਾ ਦੇ ਨਿਆਂਕਾਰੀਓ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੈਂ ਤੁਹਾਡੇ ਅੱਗੇ ਹੱਥ ਜੋੜਦੀ ਹਾਂ, ਮੇਰੇ ਵੀਰ ਨੂੰ ਨਾ ਮਾਰੋ। ਮੇਰੇ ਵੀਰ ਦਾ ਕੋਈ ਕਸੂਰ ਨਹੀਂ। ਮੇਰੇ ਵੀਰ ਤੇ ਇੰਨਾ ਸਿਤਮ ਨਾ ਢਾਵੋ, ਮੇਰੇ ਵੀਰ ਤੇ ਇੰਨਾ ਸਿਤਮ ਨਾ ਢਾਵੋ।
ਐਨਲ, ਤੇਰੇ ਇਹਨਾਂ ਤਰਲਿਆਂ ਨਾਲੋਂ ਇਸ ਦਾ ਜੁਰਮ ਕਿਤੇ ਭਾਰੀ ਹੈ। ਇਹਨੂੰ ਇੱਥੋਂ ਲੈ ਜਾਓ।
ਮੇਰੇ ਵੀਰ ਨੂੰ ਨਾ ਮਾਰੋ।
ਐਨਲ ਹਕ।
ਮੇਰੇ ਵੀਰ ਨੂੰ ਨਾ ਮਾਰੋ।
ਐਨਲ ਹਕ।
ਮਨਸੂਰ, ਜੇ ਤੂੰ ਐਨਲ ਦਾ ਨਾਂ ਲੈਣਾ ਬੰਦ ਕਰ ਦੇਵੇਂ ਤਾਂ ਕਾਜੀ ਸਾਹਿਬ ਤੇਰੀ ਸਜ਼ਾ ਮੁਆਫ ਕਰ ਦੇਣਗੇ।
ਐਨਲ ਹਕ। ਇੰਨੀ ਪੱਥਰਾਂ ਦੀ ਮਾਰ ਪੈਣ ਦੇ ਬਾਵਜੂਦ ਇਹਨੇ ਐਨਲ ਦਾ ਨਾਂ ਲੈਣਾ ਨਹੀਂ ਛੱਡਿਆ। ਇਹਨੂੰ ਸੂਲੀ ਤੇ ਟੰਗ ਦਿੱਤਾ ਜਾਵੇ।
ਹੁਕਮ ਜਿਨ੍ਹਾਂ ਨੇ ਯਾਰ ਦਾ ਮੰਨਿਆ ਏ, ਖੁਸ਼ ਹੁੰਦੇ ਉਹ ਮੌਤ ਦੀ ਖਬਰ ਉੱਤੇ। ਹੱਸ ਹੱਸ ਕੇ ਸੂਲੀ ਤੇ ਪੈਰ ਧਰਦੇ, ਮੂੰਹੋਂ ਸ਼ੁਕਰ ਕਹਿੰਦੇ ਹੁੰਦੇ ਜਬਰ ਉੱਤੇ। ਨਾਮ ਉਹਨਾਂ ਦਾ ਸਦਾ ਆਬਾਦ ਰਹਿੰਦਾ, ਮਰ ਜਾਂਦੇ ਜੋ ਸਿਦਕ ਤੇ ਸਬਰ ਉੱਤੇ। ਮਹਿਸਮਪੁਰੀ ਦਿਲਬਾਗ ਨੇ ਸੱਚ ਲਿਖਿਆ, ਮੇਲੇ ਲੱਗਦੇ ਉਹਨਾਂ ਦੀ ਕਬਰ ਉੱਤੇ।